ਦੀਆਂ ਜ਼ਮੀਨਾਂ ਤੇ ਧੱਕੇ ਨਾਲ ਨਜਾਇਜ਼ ਕਬਜ਼ਾ ਨਹੀਂ ਹੋਣ ਦਿਆਂਗੇ।
ਭੈਣਾਂ ਦਾ ਏਕਾ ਜ਼ਿੰਦਾਬਾਦ।
ਇੱਥੋਂ ਦੀ ਭਗਵੰਤ ਮਾਨ ਦੀ ਬੁੱਚੜ ਸਰਕਾਰ ਦੀ ਸ਼ਹਿ ਤੇ ਇੱਥੋਂ ਦਾ ਪ੍ਰਸ਼ਾਸਨ ਅੱਜ ਚੌਥੀ ਵਾਰੀ ਇੱਥੇ ਜ਼ਬਰਦਸਤੀ ਇਹਨਾਂ ਕਿਸਾਨਾਂ ਦੀ ਰੋਜ਼ੀ ਰੋਟੀ ਖੋਹਣ ਲਈ ਇੱਥੇ ਅੱਜ ਕਬਜ਼ਾ ਲੈਣ ਆ ਰਿਹਾ ਸੀ। ਦਿਨ ਰਾਤ ਦੇ ਮੋਰਚੇ ਵਿੱਚ ਸਾਡੀਆਂ ਮਾਵਾਂ ਭੈਣਾਂ ਮੌਜੂਦ ਰਹਿੰਦੀਆਂ ਨੇ, ਚਾਹੇ ਇੱਥੋਂ ਦਾ ਮੌਸਮ ਕਿਸੇ ਵੀ ਤਰ੍ਹਾਂ ਦਾ ਹੋਵੇ।
ਇੱਕ ਸਮਾਜ ਦੇ ਵਿੱਚ ਵੀ ਆਪਾਂ ਲਾ ਲਈਏ, ਔਰਤਾਂ ਲਈ ਬਹੁਤ ਔਖਾ ਹੁੰਦਾ ਹੈ ਵੀ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਰਹਿਣਾ, ਹਨਾ? ਵੀ ਸਮਾਜ ਇਦਾਂ ਦਾ ਸਾਡਾ ਪੈਟਰੀਆਰਕਲ ਸਮਾਜ ਹੈ, ਔਰਤ ਵਿਰੋਧੀ ਸਮਾਜ ਵੀ ਹੈ ਨਾ, ਮਰਦਾਂ ਲਈ ਥੋੜਾ ਸੁਖਾਲਾ ਹੋ ਜਾਂਦਾ, ਪਰ ਤੁਹਾਡੇ ਲਈ ਤੁਹਾਨੂੰ ਨਹੀਂ ਲੱਗਦਾ ਵੀ ਔਖਾ ਹੁੰਦਾ ਹੋਊਗਾ? ਇਹ ਜਵਾਕ ਵੀ ਹੋਣਗੇ, ਬੱਚਿਆਂ ਨੂੰ ਐਵੇਂ ਛੱਡ ਕੇ ਉਰੇ ਰਹਿਣਾ, ਉਹ ਥੋੜਾ ਭਾਵੁਕ ਨਹੀਂ ਕਰਦਾ ਵੀ ਚੀਜ਼ਾਂ ਨੂੰ? ਜਿਵੇਂ ਕਿ ਆਪਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਕਿ ਇਹ ਸਾਰਾ ਮਸਲਾ ਕੀ ਹੈ, ਇਹ ਲਗਾਤਾਰ ਇੱਕ ਮਹੀਨੇ ਤੋਂ ਉੱਤੇ ਦਾ ਹੋ ਗਿਆ ਧਰਨਾ ਚੱਲਦੇ ਨੂੰ। ਉੱਥੇ ਹੀ ਮਾਤਾਵਾਂ ਭੈਣਾਂ ਵੀ ਸਾਡੀਆਂ ਬੈਠੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਮਸਲਾ ਕੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਜਿਹੜਾ ਇਹ ਮਸਲਾ ਹੈ ਵੀ ਇਹ ਮਸਲਾ ਮੋਟੇ ਮੋਟਾ ਜਿਹਾ ਇਹ ਮਸਲਾ ਹੈ ਕੀ ਹੈ ਵੀ ਇੱਥੇ ਤੁਸੀਂ ਧਰਨਾ ਲਾਇਆ ਇੱਕ ਮਹੀਨੇ ਤੋਂ ਉੱਤੇ, ਕੀ ਕਾਰਨ ਕਰਕੇ ਲਾਇਆ?
ਇਹ ਬਾਈ ਪਿੰਡ ਜਾਲਾਂ ਦੀ ਜ਼ਮੀਨ ਜੋ ਕਿ ਡੇਰੇ ਦੇ ਅਧੀਨ ਆਉਂਦੀ ਸੀ, ਲ- ਲਗਾਤਾਰ ਚਾਰ ਪੀੜ੍ਹੀਆਂ ਤੋਂ ਦੇ ਲਗਭਗ ਹੋ ਗਿਆ, ਮਤਲਬ ਜਿਹੜੇ ਪਰਿਵਾਰ ਬਾਹਰ ਰਹੇ ਨੇ, ਜਿਹੜੀਆਂ ਬੰਜਰ ਪਈਆਂ ਜ਼ਮੀਨਾਂ ਨੂੰ ਇੱਥੋਂ ਦੇ ਸਾਡੇ ਦਾਦੇ ਪੜਦਾਦਿਆਂ ਨੇ ਨਾ ਬੰਜਰ ਪਈਆਂ ਜ਼ਮੀਨਾਂ ਨੂੰ ਆਬਾਦ ਕੀਤਾ ਤੇ ਇਹਨਾਂ ਨੂੰ ਵਾਹੀਯੋਗ ਬਣਾਇਆ। ਤੇ ਇੱਥੋਂ ਦੀ ਭਗਵੰਤ ਮਾਨ ਦੀ ਬੁੱਚੜ ਸਰਕਾਰ ਦੀ ਸ਼ਹਿ ਤੇ ਇੱਥੋਂ ਦਾ ਪ੍ਰਸ਼ਾਸਨ ਅੱਜ ਚੌਥੀ ਵਾਰੀ ਇੱਥੇ ਜ਼ਬਰਦਸਤੀ ਇਹਨਾਂ ਕਿਸਾਨਾਂ ਦੀ ਰੋਜ਼ੀ ਰੋਟੀ ਖੋਹਣ ਲਈ ਇੱਥੇ ਅੱਜ ਕਬਜ਼ਾ ਲੈਣ ਆ ਰਿਹਾ ਸੀ। ਪਰ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਦੇਖੋ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਜਿਹੜੀ ਤਿੰਨ ਤਰੀਕ ਲੰਘ ਚੁੱਕੀ ਹੈ, ਉਸ ਨੂੰ ਇੱਕ ਮਹੀਨਾ ਹੋ ਚੁੱਕਿਆ। ਇੱਥੇ ਦਿਨ ਰਾਤ ਦੇ ਮੋਰਚੇ ਵਿੱਚ ਸਾਡੀਆਂ ਮਾਵਾਂ ਭੈਣਾਂ ਮੌਜੂਦ ਰਹਿੰਦੀਆਂ ਨੇ, ਚਾਹੇ ਇੱਥੋਂ ਦਾ ਮੌਸਮ ਕਿਸੇ ਵੀ ਤਰ੍ਹਾਂ ਦਾ ਹੋਵੇ, ਪਰ ਸਾਡੀਆਂ ਮਾਵਾਂ ਭੈਣਾਂ ਦੇ ਏਕੇ ਨੂੰ, ਜਜ਼ਬੇ ਨੂੰ ਸਲਾਮ ਹੈ, ਜਿਹੜੀਆਂ ਇੱਥੇ ਦਿਨ ਰਾਤ ਦੇ ਮੋਰਚੇ ਵਿੱਚ ਸਾਡੇ ਵੀਰ ਬਜ਼ੁਰਗਾਂ ਦਾ ਸਹਿਯੋਗ ਦੇ ਰਹੀਆਂ ਨੇ ਤੇ ਆਪਣੀਆਂ ਜ਼ਮੀਨਾਂ ਦੀ ਰਾਖੀ ਕਰ ਰਹੀਆਂ ਨੇ।
ਨਹੀਂ, ਜਿਵੇਂ ਆਪਾਂ ਵੀ, ਅ, ਇੱਕ ਸਮਾਜ ਦੇ ਵਿੱਚ ਵੀ ਆਪਾਂ ਲਾ ਲਈਏ, ਔਰਤਾਂ ਲਈ ਬਹੁਤ ਔਖਾ ਹੁੰਦਾ ਹੈ ਵੀ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਰਹਿਣਾ, ਹਨਾ? ਵੀ ਸਮਾਜ ਇਦਾਂ ਦਾ ਸਾਡਾ ਪੈਟਰੀਆਰਕਲ ਸਮਾਜ ਹੈ, ਔਰਤ ਵਿਰੋਧੀ ਸਮਾਜ ਵੀ ਹੈ ਨਾ, ਮਰਦਾਂ ਲਈ ਥੋੜਾ ਸੁਖਾਲਾ ਹੋ ਜਾਂਦਾ, ਪਰ ਤੁਹਾਡੇ ਲਈ ਤੁਹਾਨੂੰ ਨਹੀਂ ਲੱਗਦਾ ਵੀ ਔਖਾ ਹੁੰਦਾ ਹੋਊਗਾ? ਇਹ ਜਵਾਕ ਵੀ ਹੋਣਗੇ, ਬੱਚਿਆਂ ਨੂੰ ਐਵੇਂ ਛੱਡ ਕੇ ਉਰੇ ਰਹਿਣਾ, ਉਹ ਥੋੜਾ ਭਾਵੁਕ ਨਹੀਂ ਕਰਦਾ ਵੀ ਚੀਜ਼ਾਂ ਨੂੰ?
ਨਹੀਂ, ਬਿਲਕੁਲ ਨਹੀਂ ਜੀ, ਕਿਉਂਕਿ ਬੀ ਕੇ ਯੂ ਏਕਤਾ ਉਗਰਾਹਾਂ ਨਾਲ ਜਦੋਂ ਤੋਂ ਅਸੀਂ ਜੁੜੇ ਹਾਂ, ਸਾਡੀ ਜਿਹੜੀ ਸਾਡੀਆਂ ਇਹਨਾਂ ਮਾਵਾਂ ਭੈਣਾਂ ਦੀ ਮੁੱਢਲੀ ਜਿਹੜੀ ਸਿੱਖਿਆ ਰਹਿੰਦੀ ਸੀ, ਉਹ ਬੀ ਕੇ ਯੂ ਏਕਤਾ ਉਗਰਾਹਾਂ ਦੇ ਸਕੂਲ ਵਿੱਚ ਆ ਕੇ ਜਿਹੜੀ ਪੂਰੀ ਹੋਈ ਹੈ, ਜਿੱਥੇ ਮਾਵਾਂ ਭੈਣਾਂ ਨੂੰ ਪਹਿਲਾਂ ਚੁੱਲ੍ਹੇ ਚੌਂਕੇ ਤੱਕ ਸੀਮਤ ਸਮਝਿਆ ਜਾਂਦਾ ਸੀ ਕਿ ਚੁੱਲ੍ਹੇ ਚੌਕੇ ਚੌਂਕੇ ਤੱਕ ਜਿਹੜੀਆਂ ਸੀਮਤ ਨੇ, ਪਰ ਇੱਥੋਂ ਦੀ ਜਿਹੜੀ ਬੀ ਕੇ ਯੂ ਏਕਤਾ ਉਗਰਾਹਾਂ ਨੇ, ਉਹਨਾਂ ਨੇ ਮਾਵਾਂ ਭੈਣਾਂ ਵਿੱਚ ਇੰਨਾ ਜਜ਼ਬਾ ਪੈਦਾ ਕਰਤਾ ਕਿ ਇਹ ਮਾਵਾਂ ਭੈਣਾਂ ਸਵੇਰੇ ਟਾਈਮ ਨਾਲ ਆਪਣੇ ਜਿਹੜੇ ਚੁੱਲ੍ਹੇ ਚੌਂਕੇ ਦੇ ਕੰਮਕਾਜ ਨੇ ਸਮਾਪਤ ਕਰਕੇ ਜਿਹੜਾ ਸਮੇਂ ਮੋਰਚੇ ਦੇ ਵਿੱਚ ਲਗਭਗ ਦਸ ਵਜੇ ਦੇ ਸਮੇਂ ਇੱਥੇ ਪਹੁੰਚ ਜਾਂਦੀਆਂ ਨੇ। ਇੱਥੋਂ ਮੋਰਚੇ ਦੇ ਵਿੱਚ ਆਪਣੀ ਪੂਰੀ ਡਿਊਟੀ ਦੇ ਕੇ ਸ਼ਾਮ ਨੂੰ ਆਪਣੇ ਕੰਮਾਂ ਕਾਰਾਂ ਨੂੰ ਜਾ ਕੇ ਸਾਂਭਦੀਆਂ ਨੇ। ਇਹਨਾਂ ਲਈ ਕੋਈ ਔਖਾ ਨਹੀਂ ਹੈਗਾ ਜੀ।
ਤੇ ਜਿਵੇਂ ਕਿ ਆਪਾਂ ਇਹਨਾਂ ਨਾਲ ਗੱਲਬਾਤ ਵੀ ਕੀਤੀ ਵੀ ਇਹ ਮਸਲਾ ਵੀ ਕੀ ਹੈ, ਤੇ ਨਾਲ ਹੀ ਜਦ ਜਿਵੇਂ ਸਾਡਾ ਸਮਾਜ ਪੈਟਰੀਆਰਕਲ ਸਮਾਜ ਆ, ਉਹਦੇ ਵਿੱਚ ਔਰਤਾਂ ਦਾ ਜਿਹੜੀ ਮੁਸ਼ਕਲਾਂ ਹੁੰਦੀਆਂ ਨੇ, ਤੇ ਉਹਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਵੀ ਇਹਨਾਂ ਦੀ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਨੂੰ ਇੱਕ ਮੁੱਢਲੀ ਸਿੱਖਿਆ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਇਹ ਆਪਣੀਆਂ ਜਿਹੜੀਆਂ ਡਿਊਟੀਆਂ ਹੁੰਦੀਆਂ ਨੇ ਉਹ ਦੋਨੇ ਪਾਸੇ ਪੂਰੀਆਂ ਕਰਦੀਆਂ ਨੇ। ਘਰਾਂ ਦੇ ਵਿੱਚ ਵੀ ਆਪਦੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਤੋਰ ਕੇ, ਆਪਦਾ ਘਰ ਦਾ ਸਾਰਾ ਕੰਮ ਨਿਬੇੜ ਕੇ, ਤੇ ਫਿਰ ਇੱਥੇ ਡਿਊਟੀ ਤੋਂ ਆ ਕੇ ਇੱਥੇ ਨਿਭਾਉਣ ਤੋਂ ਬਾਅਦ ਸ਼ਾਮਾਂ ਨੂੰ ਫਿਰ ਆਪਣੇ ਘਰ-ਬਾਰ ਸਾਂਭਦੀਆਂ ਨੇ।